ਜਿਹਨੂੰ ਹਰੀ ਦਾ ਨਾਮ ਰੂਪੀ ਰੰਗ ਚੜ੍ਹ ਗਿਆ, ਕਹਿੰਦੇ ਅਸਲ ਦੇ ਵਿੱਚ ਉਹੀ ਵੱਡਾ ਸੂਰਮਾ ਹੈ, ਕਿਉਂਕਿ ਸੰਸਾਰਿਕ ਪਦਾਰਥਾਂ ਦਾ ਰੰਗ ਤਾਂ ਸਾਰਿਆਂ ਤੇ ਚੜ੍ਹ ਸਕਦਾ ਹੈ, ਨਾਮ ਰੂਪੀ ਰੰਗ ਹਰ ਕਿਸੇ ਤੇ ਨਹੀਂ ਚੜ੍ਹਦਾ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ ਆਤਮ ਜਿਣੈ ਸਗਲ ਵਸ ਤਾ ਕੈ। ਆਤਮ ਆਪਣੇ ਅੰਦਰ ਨੂੰ ਜਿੱਤ ਲੈਣਾ ਬੜਾ ਔਖਾ ਜੇ। ਸਾਧ ਸੰਗਤ, ਸਿਕੰਦਰ ਵਰਗੇ ਜਿਹੜੇ ਸਾਰੀ ਦੁਨੀਆ ਨੂੰ ਜਿੱਤਣ ਦਾ ਸੰਕਲਪ ਲੈ ਕੇ ਤੁਰੇ, ਤੇ ਉਹ ਵੀ ਆਪਣੇ ਅੰਦਰ ਤੋਂ ਹਾਰ ਗਏ ਸਨ। ਪਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਜਿਹੜੇ ਸਿੱਖ ਦੀ ਘਾੜਤ ਘੜੀ ਹੈ ਨਾ, ਉਹਨੂੰ ਪਹਿਲਾ ਲੈਸਨ, ਜਿਹੜਾ ਪਹਿਲਾ ਸਬਕ ਹੈ, ਉਹ ਇਹੀ ਦ੍ਰਿੜ ਕਰਾਇਆ ਵੀ ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਆਤਮ ਜਿਹੜਾ ਅੰਦਰ ਨੂੰ ਜਿੱਤਣਾ। ਹੁਣ ਜਿਹਨੇ ਅੰਦਰ ਨੂੰ ਜਿੱਤਿਆ ਹੋਏਗਾ ਤੇ ਸਾਧ ਸੰਗਤ ਬਾਹਰ ਮੁਖੀ ਭਾਵਾਂ ਜਿੰਨੇ ਮਰਜ਼ੀ ਲਾਲਚ ਦੇ ਦਿਓ, ਡਰਾਵੇ ਦੇ ਦਿਓ, ਤਸੀਹੇ ਦੇ ਦਿਓ, ਉਹਦੇ ਤੇ ਚੜ੍ਹਿਆ ਹੋਇਆ ਨਾਮ ਰੂਪੀ ਮਜੀਠਾ ਰੰਗ ਕਦੇ ਫਿੱਕਾ ਪੈਂਦਾ? ਭਾਈ ਸਾਹਿਬ ਭਾਈ ਮਤੀ ਦਾਸ ਜੀ ਆਰੇ ਦੇ ਨਾਲ ਉਹਨਾਂ ਨੂੰ ਦਫਾੜ ਕੀਤਾ ਜਾ ਰਿਹਾ। ਸਿਦਕ ਔਰ ਭਰੋਸੇ ਦੀ ਮੂਰਤ ਨੇ ਭਾਈ ਮਤੀ ਦਾਸ ਜੀ। ਇੱਕ ਪਾਸੇ ਸੰਸਾਰ ਦੀ ਸ਼ੌਹਰਤ ਹੈ, ਸੰਸਾਰ ਦੀ ਧਨ ਸੰਪਦਾ ਹੈ, ਰਾਜ ਭਾਗ ਹੈ, ਤੁਰਕ ਆਪਣੀਆਂ ਬੱਚੀਆਂ ਦੇ ਡੋਲੇ ਵੀ ਦੇਣ ਨੂੰ ਤਿਆਰ ਨੇ, ਪਰ ਚੜ੍ਹਿਆ ਹੋਇਆ ਨਾਮ ਦਾ ਰੰਗ। ਤੇ ਭਾਈ ਮਤੀ ਦਾਸ ਜੀ ਕਹਿੰਦੇ ਵੀ ਆਹ ਜਿਹੜੀਆਂ ਤੂੰ ਸੰਸਾਰਿਕ ਵਸਤੂਆਂ ਦੀ ਗੱਲ ਕਰਦਾ ਹੈ ਨਾ, ਇਹਨਾਂ ਵਸਤੂਆਂ ਦਾ ਰਸ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਘਰ ਅੰਦਰ ਬੜਾ ਮਾਣਿਆ। ਵੀ ਧਨ ਦੀ ਤੂੰ ਗੱਲ ਕਰ ਰਿਹਾ, ਧਨ ਦੇ ਉੱਥੇ ਅੰਬਾਰ ਲੱਗੇ ਪਏ ਨੇ, ਸੰਸਾਰਕ ਸ਼ੌਹਰਤ ਉੱਥੇ ਬਹੁਤ ਹੈ। ਆ ਸੰਸਾਰਿਕ ਵਸਤੂਆਂ ਦਾ ਆਨੰਦ, ਇਹਨਾਂ ਦਾ ਰਸ ਉੱਥੇ ਬਹੁਤ ਮਾਣਿਆ।